ਖੰਨਾ ਪੁਲਿਸ ਵੱਲੋਂ ਐਨਕਾਊਂਟਰ ਮੁਕਤਿਤ ਦੋਸ਼ੀ ਜ਼ਖਮੀ ਫਾਇਰਿੰਗ ਦੌਰਾਨ ਐਸਐਚਓ ਤਰਵਿੰਦਰ ਕੁਮਾਰ 베ਦੀ ਵੀ ਜ਼ਖਮੀ ਪੁਲਿਸ ਨੇ ਪੰਜ ਕਥਿਤ ਦੋਸ਼ੀਆਂ ਨੂੰ ਨਾਜਾਇਜ਼ ਅਸਲੇ ਸਮੇਤ ਕੀਤਾ ਕਾਬੂ ਪੁਲ ਜ਼ਿਲ੍ਹਾ ਖੰਨਾ ਦੇ ਐਸਐਸਪੀ ਦਫਤਰ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਡੀਜੀਪੀ ਪੰਜਾਬ ਪੁਲਿਸ ਗੌਰਵ ਯਾਦਵ ਅਤੇ ਡੀਆਈਜੀ ਲੁਧਿਆਣਾ ਰੇਂਜ ਲੁਧਿਆਣਾ ਦੇ ਲਈ ਫਾਇਰ ਕੀਤਾ ਫਾਇਰ ਜਿਹੜਾ ਹੈਗਾ ਦਰਖਤ ਵਿੱਚ ਲੱਗਿਆ ਸਾਡੀ ਪੁਲਿਸ ਪਾਰਟੀ ਨੇ ਨਾਲ ਦੀ ਨਾਲ ਸਾਡੇ ਐਸਐਚਓ ਸਾਹਿਬ ਨੇ ਆਪਣੇ ਡਿਫੈਂਸ ਵਾਸਤੇ ਨਾਲ ਥਾਣੇਦਾਰ ਖੜਾ ਸੀਗਾ ਇੱਕਦਮ ਉਹਦਾ ਲੈ ਕੇ ਰਿਵਾਲਵਰ ਦੇ ਦੇ ਨਾਲ ਨਮਸਕਾਰ ਪੰਜਾਬ ਲਾਈਵ 18 ਨਿਊਜ਼ ਵਿੱਚ ਆਪ ਦਾ ਸਵਾਗਤ ਹੈ ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ ਹੌਸਲਾ ਸੱਚ ਕਹਿਣ ਦਾ ਸੱਚ ਦਿਖਾਉਣ ਦਾ ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ ਖੰਨਾ ਪੁਲਿਸ ਵੱਲੋਂ ਐਨਕਾਊਂਟਰ ਮੁਕਤਿਤ ਦੋਸ਼ੀ ਜ਼ਖਮੀ ਫਾਇਰਿੰਗ ਦੌਰਾਨ ਐਸਐਚਓ ਤਰਵਿੰਦਰ ਕੁਮਾਰ 베ਦੀ ਵੀ ਜ਼ਖਮੀ ਪੁਲਿਸ ਨੇ ਪੰਜ ਕਥਿਤ ਦੋਸ਼ੀਆਂ ਨੂੰ ਨਾਜਾਇਜ਼ ਅਸਲੇ ਸਮੇਤ ਕੀਤਾ ਕਾਬੂ ਪੁਲ ਜ਼ਿਲ੍ਹਾ ਖੰਨਾ ਦੇ ਐਸਐਸਪੀ ਦਫਤਰ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਡੀਜੀਪੀ ਪੰਜਾਬ ਪੁਲਿਸ ਗੌਰਵ ਯਾਦਵ ਅਤੇ ਡੀਆਈਜੀ ਲੁਧਿਆਣਾ ਰੇਂਜ ਲੁਧਿਆਣਾ ਨਿਲੰਬਰੀ ਵਿਜੇ ਜਗਦਲੇ ਦੇ ਦਿਸ਼ਾ ਨਿਰਦੇਸ਼ਾਂ ਤੇ ਖੰਨਾ ਦੇ ਐਸ ਐਸ ਪੀ ਡਾਕਟਰ ਜੋਤੀ ਯਾਦ ਬੈਂਸ ਦੀ ਅਗਵਾਈ ਹੇਠ ਮਾੜੇ ਅੰਸਰਾਂ ਨੂੰ ਕਾਬੂ ਕਰਨ ਲਈ ਚਲਾਈ ਗਈ ਵਿਸ਼ੇਸ਼ ਮੁਹਿੰਮ ਤਹਿਤ ਐਸ ਪੀ ਆਈ ਪਵਨਜੀਤ ਦੀ ਸੁਪਰਵਾਈਜ਼ਨ ਅਧੀਨ ਡੀ ਐਸ ਪੀ ਕਰਮਵੀਰ ਤੁਰ ਡੀ ਐਸ ਪੀ ਸਮਰਾਲਾ ਤਰਲੋਤਿਆਨ ਸਿੰਘ ਐਸ ਐਚਓ ਸਿਟੀ 1 ਇੰਸਪੈਕਟਰ ਵਿਨੋਦ ਕੁਮਾਰ ਅਤੇ ਐਸ ਐਚਓ ਸਿਟੀ 2 ਸਬ ਇੰਸਪੈਕਟਰ ਤਰਵਿੰਦਰ ਕੁਮਾਰ 베ਦੀ ਵੱਲੋਂ ਵੱਖ-ਵੱਖ ਮਕੱਦਮਿਆਂ 'ਚ ਖਾਣਾ ਸਿਟੀ 2 ਖੰਨਾ ਵਿਖੇ 5 ਕਥਿਤ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਨੂੰ ਗ੍ਰਿਫਤਾਰ ਕਰਨ ਸਮੇਂ ਕਥਿਤ ਮੁੱਖ ਦੋਸ਼ੀ ਗਗਨਦੀਪ ਸਿੰਘ ਉਰਫ ਗੱਗੂ ਉਰਫ 라ਵਣ ਵੱਲੋਂ ਐਸ ਐਚਓ ਤਰਵਿੰਦਰ ਕੁਮਾਰ 베ਦੀ ਅਤੇ ਪੁਲਿਸ ਪਾਰਟੀ ਨੂੰ ਮਾਰ ਦੇਣ ਅਤੇ ਭੱਜਣ ਦੀ ਨੀਤ ਨਾਲ ਫਾਇਰਿੰਗ ਕੀਤੀ ਗਈ ਜਿਸ ਤੋਂ ਬਾਅਦ ਪੁਲਿਸ ਪਾਰਟੀ ਦੇ ਬਚਾ ਲਈ ਹੋਏ ਐਨਕਾਉਂਟਰ ਚ ਮੁੱਖ ਅਥੀ ਦੋਸ਼ੀ ਗਗਨਦੀਪ ਸਿੰਘ ਉਰਫ ਗੱਗੂ ਉਰਫ ਰਾਮਣ ਗੋਲੀ ਲੱਗਣ ਨਾਲ ਗੰਭੀਰ ਜ਼ਖਮੀ ਹੋ ਗਿਆ ਮਾਜੋਗ ਐਸਐਸਪੀ ਡਾਕਟਰ ਜੋਤੀ ਜਾਦਵ ਉਹਨਾਂ ਦੀ ਹਾਜ਼ਰੀ ਤਾਂ ਤੇ ਸਾਡੇ ਇੱਕ ਜਿਵੇਂ ਕਿ ਤੁਹਾਨੂੰ ਪਤਾ ਹੈਗਾ ਇੱਕ ਇੱਕ 16 6 ਨੂੰ ਇੱਕ ਮੁਕੱਦਮਾ ਦਰਜ ਹੋਇਆ ਸੀ 106 ਨੰਬਰ ਅੱਜ ਉਹਦੇ ਬਾਰੇ ਮੈਂ ਤੁਹਾਨੂੰ ਪਹਿਲੇ ਦੱਸਿਆ ਹੈ ਪ੍ਰੈਸ ਦੇ ਵਿੱਚ ਅੱਜ ਸਵੇਰੇ 4:30 4:00 ਵਜੇ ਸਾਡੇ ਐਸਐਚਓ ਸਿਟੀ 2 ਤਰਵਿੰਦਰ ਕੁਮਾਰ ਬੇਦੀ ਸਮੇਤ ਐਸਚਓ ਸਾਈਬਰ ਨਰਪਿੰਦਰ ਇਹ ਆਪਣੀ ਆਪਣੀ ਪੋਸਟ ਪਾਰਟੀ ਦੇ ਨਾਲ ਦੋਨੇ ਜਣੇ ਇਹਨਾਂ ਚ ਇੱਕ ਮੁਰਜਮ ਹੈ ਗੈਰੀ ਉਰਫ 라ਵਨ ਵਾਸੀ ਲਲਤੋਂ ਲੁਧਿਆਣਾ ਉਹ ਤੋਂ ਇੱਕ ਹਥਿਆਰ ਦੀ ਰਿਕਵਰੀ ਕਰਨ ਵਾਸਤੇ ਸਟਾਈ ਐਵੀਡੈਂਸ ਇਕਦਤਾ ਜੋ ਉਹਨੇ ਪੁਸ਼ਕਿਸ਼ ਦੇ ਤਰ੍ਹਾਂ ਦੱਸਿਆ ਸੀਗਾ ਉਹ ਮੌਕੇ ਤੇ ਜਦੋਂ ਗਏ ਤੇ ਮੌਕੇ ਤੇ ਉਥੇ ਹਥਿਆਰ ਦੀ ਜਦੋਂ ਜਿੱਥੇ ਉਹਨੇ ਲਕਾਸ਼ ਪਾ ਕੇ ਤਖਤੇ ਥੰਦੇ ਰੱਖਿਆ ਸੀ ਉਹਨੇ ਉਹਦੀ ਬਰਾਮਦਗੀ ਦੇ ਸਮੇਂ ਹਥਿਆਰ ਚੁੱਕ ਕੇ ਯਕਦਮ ਪੁਲਸ ਰਾਸ ਨੂੰ ਚੁਪਜੰਗ ਦੇ ਲਈ ਫਾਇਰ ਕੀਤਾ ਫਾਇਰ ਜਿਹੜਾ ਹੈਗਾ ਦਰਖਤ ਵਿੱਚ ਲੱਗਿਆ ਸਾਡੀ ਪੁਲਿਸ ਪਾਰਟੀ ਨੇ ਨਾਲ ਦੀ ਨਾਲ ਸਾਡੇ ਐਸ.ਐਚ.ਓ ਸਾਫ ਨੇ ਆਪਣੇ ਡਿਫੈਂਸ ਵਾਸਤੇ ਨਾਲ ਥਾਣੇਦਾਰ ਖੜਾ ਸੀਗਾ ਇੱਕਦਮ ਉਹਦਾ ਲੈ ਕੇ ਰਿਵਾਲਵਰ ਜਿਹਦੇ ਨਾਲ ਫਿਰ ਆਪਣਾ ਡਿਫੈਂਸ ਕੀਤਾ ਜਿਹਦੇ ਨਾਲ ਉਹਦੀ ਸੱਜੀ ਲਾਤ ਦੇ ਵਿੱਚ ਇੰਜਰਡ ਹੋਇਆ ਉਹ ਉਸ ਤੋਂ ਬਾਅਦ ਬਦਰੀਆ ਕੰਟੋਰੂਮ ਸਾਨੂੰ ਸਾਰੇ ਸੀਨੀਅਰ ਅਫਸਰਾਂ ਨੂੰ ਜਦੋਂ ਮੌਕਾ ਤੇ ਅਸੀਂ ਪੁੱਜੇ ਜਾ ਕੇ ਦੇਖੇ ਸਾਰੇ ਹਾਲਾਤ ਤੇ ਸਾਡੇ ਐਸਐਚਓ ਸਾਹਿਬ ਵੀ ਇਹਦੇ ਵੀ ਸੱਟ ਲੱਗੀ ਸੀ ਤੇ ਇਹਨਾਂ ਨੂੰ ਕੋ ਪ੍ਰੋਪਰ ਸਿਵਲ ਹਸਪਤਾਲ ਦੇ ਵਿੱਚ ਆ ਇਲਾਜ ਜਿੱਥੇ ਉਹਦਾ ਵੀ ਚੱਲ ਰਿਹਾ ਦੋਸ਼ੀ ਦਾ ਦੇ ਐਸਚੂ ਸਾਹਿਬ ਦੇ ਵੀ ਸਾਰੇ ਟੈਸਟ ਵਗੈਰਾ ਹੋਏ ਨੇ ਬਾਹ ਤੇ ਸੱਟ ਲੱਗੀ ਹੈ ਮੇਰਾ ਕਹਿਣ ਦਾ ਭਾਵ ਇਹ ਹੈ ਕਿ 106 ਨੰਬਰ ਮਕਦਮੇ ਦੇ ਵਿੱਚ ਜਦੋਂ ਇਹ ਰਿਕਵਰੀ ਕਰਾਉਣ ਵਾਸਤੇ ਦੋ ਗਰੁੱਪ ਤੁਹਾਨੂੰ ਜਿਵੇਂ ਕਿ ਪਤਾ ਹੀ ਹੈਗਾ ਆਲਰੇਡੀ ਮਕਦਮਾ ਦਾ ਸੀ ਉਹਦੇ ਵਿੱਚ ਰਾਤ 12:00 12 ਵਜੇ ਸਾਨੂੰ ਇਹਨਾਂ ਸਾਡੇ ਇਤਲਾਹ ਮਿਲੀ ਸੀਗੀ ਦੋਨੇ ਅਫਸਰ ਇਹਨਾਂ ਨੂੰ ਜਗਰਾਉਣ ਦੇ ਕੋਲ ਗਾਲੋ ਪਿੰਡ ਦੇ ਵਿੱਚੋਂ ਇਹਨਾਂ ਨੂੰ ਫੜਿਆ ਉਥੋਂ ਪਕੜ ਕੇ ਲੈ ਕੇ ਆਏ ਸਾਰੀ ਰਾਤ ਫਿਰਨਾਂ ਦੀ ਪੁਸ਼ਕਿਸ਼ ਚਲਦੀ ਰਹੀ ਉਹਦੇ ਤਹਿਤ ਹੀ ਜਿਹੜੀ ਸਵੇਰੇ ਰਵਾਨਗੀ ਜਾਂ ਆਪਣੇ ਬਰਾਮਦਗੀ ਕਰਨ ਵਾਸਤੇ ਗਏ ਸੀ ਤੇ ਇਹ ਜਿਹੜਾ ਇਨਸੀਡੈਂਟ ਵਾਪਰਿਆ ਜਿਹਦੇ ਬਾਰੇ ਹੁਣ ਤੁਹਾਨੂੰ ਦੱਸ ਰਹੇ ਹਾਂ ਉਹਦੇ ਤੇ ਅਸੀਂ ਅੱਡ ਇੱਕ 86 ਮਕਦਮਾ ਸਿਟੀ ਮੰਨ ਖੰਨਾ ਦੇ ਵਿੱਚ ਦਰਜ ਕੀਤਾ 307 ਦਾ ਤੇ ਇਸ ਤੋਂ ਇਲਾਵਾ ਇਹਦੇ ਵਿੱਚ ਟੋਟਲ ਜਿਹੜਾ ਪਹਿਲੇ ਹੀ ਮਕਦਮਾ ਆਏਗਾ ਉਹਦੇ ਚ ਪੰਜ ਮੁਰਜ਼ਮ ਅਸੀਂ ਕਿਉਂਕਿ ਕ੍ਰਾਸ ਕੇਸ ਹੈ ਇਹਦੇ ਵਿੱਚ ਦੋਨੇ ਗਰੁੱਪ ਇੱਕ ਫਤਿਹਗੜ੍ਹ ਜ਼ਿਲ੍ਹੇ ਦਾ ਇੱਕ ਲੁਧਿਆਣਾ ਲੁਧਿਆਣਾ ਦੇ ਤਾਂ ਮੋਸਟਲੀ ਅਸੀਂ ਰਾਤ ਫੜੀ ਲਏ ਆ ਤੇ ਜਿਹੜੇ ਆ ਉਹਨਾਂ ਦਾ ਵੀ ਇੱਕ ਉਸ ਗਰੁੱਪ ਦਾ ਵੀ ਇੱਕ ਬੰਦਾ ਫੜ ਲਿਆ ਸੈਫੀ ਪ੍ਰਭਦੀਪ ਤੇ ਬਾਕੀ ਜਿਹੜੇ ਆ ਬਾਕੀ ਵੀ ਫੜ ਲਾਂਗੇ ਮੇਰਾ ਕਹਿਣ ਦਾ ਭਾਵ ਇਹ ਹੈ ਕਿ ਇਹਦੇ ਵਿੱਚ ਜੋ ਸਾਡੇ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਹੈ ਕਿ ਕ੍ਰਾਈਮ ਨੂੰ ਠੱਲ ਪਾਉਣ ਵਾਸਤੇ ਅਗਰ ਕੋਈ ਗੁੰਡਾਗਰਦੀ ਕਰੇਗਾ ਤਾਂ ਪੁਲਿਸ ਆਪਣੇ ਐਕਸ਼ਨ ਦੇ ਮਤਾਬਕ ਸਖਤ ਕਾਰਵਾਈ ਕਰਦੇ ਹੋਏ ਕਾਇਦੇ ਕਾਨੂੰਨ ਦੇ ਮੁਤਾਬਕ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ ਔਰ ਕਿਸੇ ਨੂੰ ਵੀ ਇਜਾਜ਼ਤ ਨਹੀਂ ਦਿੱਤੀ ਜਾਊਗਾ ਕਿ ਕੋਈ ਕਾਨੂੰਨ ਆਪਣੇ ਹੱਥ ਚ ਲਵੇ ਜੀ ਸਰ ਵੈਪਨ ਜਿਹੜੇ ਗਵਰ ਹੋਏ ਨੇ ਹਾਂ ਮੈਂ ਤੁਹਾਨੂੰ ਦੱਸਦਾ ਇਹਦੇ ਚ ਵੈਪਨ ਜਿਹੜੇ ਹੈਗੇ ਆ ਜਿਹੜਾ ਉਹਦੇ ਚ ਇੱਕ ਤਾਂ ਸਾਡੇ ਕੋਲ ਜੀ 30 ਬੋਰ ਦਾ ਇਸ ਤੋਂ ਬਾਅਦ ਦੇ ਵਿੱਚ ਸਵੇਰੇ ਉਹ 32 ਬੋਰ ਦਾ ਇਹਨਾਂ ਤੋਂ ਮਿਲਿਆ ਗੈਰੀ ਕੋਲੋਂ ਤੇ ਉਸ ਤੋਂ ਬਾਅਦ ਦੇ ਵਿੱਚ ਇੱਕ ਗੈਰੀ ਉਹ ਵੀ ਲਲਤੋਂ ਦਾ ਹੀ ਹੈ ਗੈਰੀ ਗਿਲ ਤੇ ਇੱਕ ਉਹਦੇ ਕੋਲੋਂ ਮਿਲਿਆ ਉਹ ਹੈਗਾ ਜੀ 30 ਮੋਰ ਦਾ ਤੇ ਇੱਕ ਜਿਹੜੀ ਇਹਨਾਂ ਨੇ ਸਕੋਰਪੀਓ ਹੈ ਬਰਾਮਦ ਅਸੀਂ ਉਹ ਵੀ ਕਰ ਲਈਏ ਸਕੋਰਪੀਓ ਜਿਹਦੇ ਵਿੱਚ ਆਏ ਸੀਗੇ ਤੇ 2000 ਬਰਾਮਦ ਹੋ ਗਿਆ ਪਲੱਸ ਸਕੋਰਪੀਓ ਗੱਡੀ ਬਰਾਮਦ ਹੋ ਚੁੱਕੀ ਹੈ ਇਹਦੇ ਵਿੱਚ ਸਰ ਕੀ ਬੈਕਗਰਾਉਂਡ ਹੈ ਪ੍ਰਾਣੀ ਇਹਨਾਂ ਦੀ ਵੀ ਕੀ ਨੂੰ ਬੈਕਗਰਾਉਂਡ ਬਿਲਕੁਲ ਇਹਨਾਂ ਦੇ ਕ੍ਰਿਮੀਨਲ ਬੰਦੇ ਹੈ ਜੀ ਇਹ ਹੁਣੀ ਜਿਵੇਂ ਕਿ ਤੁਹਾਨੂੰ ਦੱਸਿਆ ਹੈਗਾ ਉਹ ਜਿਹਨੇ ਪੁਲਸ ਰਾਤ ਸੋ ਸਵੇਰੇ ਭੱਜਣ ਦੀ ਕੋਸ਼ਿਸ਼ ਕੀਤੀ ਸਾਡੀ ਪੋਸਟਪਾਰਟੀ ਤੇ ਫੈਰ ਕਰਕੇ ਉਹ ਹੁਣੇ ਗੋਇੰਦਵਾਲ ਜੇਲ੍ਹ ਦੇ ਵਿੱਚੋਂ 307 ਦੇ ਮੁਕਦਮਿਆਂ ਦੇ ਵਿੱਚੋਂ ਬਾਹਰ ਆਏ ਸੀ ਇਹ ਬਾਕੀ ਵੀ ਜੇਲ੍ਹ ਦੇ ਵਿੱਚ ਇਹਨਾਂ ਦੇ 2-2 3-3 ਮੁਕਦਮੇ ਦਰਜ ਆਏ ਫਤਈਗੜ ਦੇ ਵਿੱਚ ਵੀ ਆ ਮੈਂ ਤੁਹਾਨੂੰ ਪ੍ਰੈਸ ਨੋਟ ਦਿੰਦਾ ਆਗਾ ਇਹਦੇ ਵਿੱਚ ਆਲਮੋਸਟ ਸਾਰਿਆਂ ਦੇ ਖਿਲਾਫ ਸਿਰਫ ਇੱਕ ਸੈਫੀ ਹੈ ਜਿਹੜਾ ਮੁਕਦਮੇ 1 ਨੰਬਰ ਤੇ ਲਿਖਿਆ ਉਹਦੇ ਖਿਲਾਫ ਮਕਰਵਾਣੀ ਬਾਕੀ ਸਾਰਿਆਂ ਦੇ ਖਿਲਾਫ ਦੋ ਦੋ ਇੱਕ ਇੱਕ ਮਕਦਮੇ ਦਲ ਹੈ ਜਾਨੀ ਕਿ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਜਿਹੜਾ ਹੈਗਾ ਪਿਛੋਕੜ ਇਹਨਾਂ ਦਾ ਮਾਰਾ ਹੈ ਸਰ ਕਿੰਨੀ ਏਜ ਆ ਸਾਰਿਆਂ ਦੀ ਇਹਨਾਂ ਦੀ ਏਜ ਜੀ ਕਰੀਬ 25 26 27 ਤੋਂ ਲੈ ਕੇ 30 ਦੇ ਵਿਚਕਾਰ ਵਿਚਕਾਰ ਹੈ ਸਾਰਿਆਂ ਦੀ ਟੋਟਲ ਬੰਦੇ ਕਿੰਨੇ ਵੈਸਟਰੀ ਟੋਟਲ ਬੰਦੇ ਜੀ ਅਸੀਂ ਹੁਣ ਤੱਕ 5 ਗਿਸਤਰ ਕਰਦੇ ਆ ਦੋਨੋਂ ਗੈਂਗਸ ਨੇ ਇਹ ਏਕੇ ਗੈਂਗ ਦੇ ਚਾਰ ਕਰਨੇ ਆ ਤੇ ਦੂਜੇ ਗੈਂਗ ਦਾ ਇੱਕ ਕਰ ਲਿਆ ਬਾਕੀ ਜਿਹੜੇ ਆ ਉਹ ਵੀ ਫਾਈ ਲene ਪੁਲਿਸ ਪਾਕੀਆਂ ਲੱਗੀਆਂ ਹੋਈਆਂ ਆ ਸਰ ਉਹਨਾਂ ਚੋਂ ਇਨਵੈਸਟੀਗੇਸ਼ਨ ਚ ਪਤਾ ਲੱਗਿਆ ਕਿ ਉਸ ਦਿਨ ਕਿੰਨੇ ਰਾਉਂਡ ਫਰ ਹੋ ਸੀ ਤੇ ਕਿੰਨੇ ਬੰਦੇ ਦੋਨੋਂ ਧਿਰਾਂ ਦੇ ਬਿਲਕੁਲ ਇਹ ਉਸ ਦਿਨ ਜੀ ਅਸੀਂ ਉਹ ਸਾਡੀ ਸਾਰੀ ਤਫਤੀਸ਼ ਚੱਲ ਰਹੀ ਹੈ ਉਹਦੇ ਵਿੱਚ ਜਿਹੜਾ ਅੱਗੇ ਮਤਲਬ ਮਜਬੂਰ ਪੁਛਗਿੱਛ ਜਿਹੜੀ ਆ ਉਹਦੇ ਮੁਤਾਬਕ ਅਜੇ ਹੋਰ ਵੀ ਕੁਝ ਖੁਲਾਸੇ ਹੋਣਗੇ ਉਹਦੇ ਵਿੱਚ ਅਸੀਂ ਸਾਨੂੰ ਪਤਾ ਲੱਗਿਆ ਕਿ ਇੱਕ ਜਿਹੜੇ ਇਹ ਅਸੀਂ ਬੰਦੇ ਫੜੇ ਨੇ ਲੁਧਿਆਣਾ ਗੈਂਗ ਵਾਲੇ ਇਹਨਾਂ ਨੇ 5-6 ਫੈਰ ਕੀਤੇ ਨੇ ਦੋ-ਚਾਰਾਂ ਤੋਂ ਜਿਹੜੇ ਕਿ ਅਸੀਂ ਅੱਜ ਬਰਾਮਦਗੀ ਕਰ ਲਿਆ ਹੁਣ ਉਹ ਦੂਜੀ ਪਾਰਟੀ ਹੈ ਜਿਹੜਾ ਉਹਨਾਂ ਨੇ ਵੀ ਫੈਰ ਕੀਤੇ ਐ ਉਹਨਾਂ ਦੇ ਵਿੱਚ ਉਹ ਜਿਹੜਾ ਸੈਫੀ ਹੈ ਇਹਦੇ ਕੋਲ ਅਜੇ ਬਰਾਮਦਗੀ ਨਹੀਂ ਹੋਈ ਜਿਹੜੇ ਭੱਜੇ ਹੋਏ ਨੇ ਉਹਨਾਂ ਨੂੰ ਫੜਾਂਗੇ ਤੇ ਉਹਨਾਂ ਕੋਲ ਵੀ ਹਿਥਾਰਾਂ ਦੀ ਬਰਾਮਦਗੀ ਕਰਾਂਗੇ ਜਿੰਨੇ ਵੀ ਜਿਹੜੇ ਕੋਈ ਨਹੀਂ ਬੜਾ ਲੱਗਿਆ ਸਰ ਹਾਂ ਜੀ ਸਰ ਕਿਸੇ ਦਾ ਰੀਜ਼ਨ ਕੀ ਸੀ ਗੱਲ ਪਾਈ ਦਾ ਰੀਜ਼ਨ ਇਹ ਕੋਈ ਫਰੈਂਡਸ਼ਿਪ ਦੇ ਪਿੱਛੇ ਸੀ ਇਹਨਾਂ ਦਾ ਕੋਈ ਆਪਸ ਦੇ ਵਿੱਚ ਝਗੜਾ ਜਿਸੇ ਲੜਕੀ ਫਰੈਂਡਸ਼ਿਪ ਦੇ ਪਿੱਛੇ ਸੀ ਇਹਨਾਂ ਦੀ ਜਿਹਦੇ ਵਿੱਚ ਇਹਨਾਂ ਦੇ ਕੋਈ ਪਹਿਲਾ ਕੰਪਰੋਮਾਈਜ਼ ਦੀ ਗੱਲ ਚੱਲਦੀ ਰਹੀ ਤਾਂ ਹੀ ਤਾਂ ਇਹਨਾਂ ਨੇ ਸੈਂਟਰ ਪਲੇਸ ਰੱਖਿਆ ਸੀ ਆਦਰਵਾਇਜ਼ ਦੋਨੋਂ ਗਰੁੱਪ ਜਿਹੜੇ ਹੈਗੇ ਉਹ ਖੰਨਾ ਪੁਸ਼ ਜ਼ਿਲ੍ਹੇ ਨਾਲ ਬਿਲੋਂਗ ਨਹੀਂ ਕਰਦੇ ਇੱਕ ਫਤਿਹਗੜ੍ਹ ਜ਼ਿਲ੍ਹੇ ਦਾ ਹੈ ਇੱਕ ਲੁਧਿਆਣਾ ਕਮਿਸ਼ਨਰੇਟ ਉਹ ਲੁਧਿਆਣਾ ਸਾਈਡ ਦਾ ਹੈ ਹਥਿਆਰ ਅਸੀਂ ਕਰ ਰਹੇ ਹਾਂ ਦੀ ਪੁਸ਼ ਕੇ ਜੋ ਅਰੇ ਇੱਕ ਹਥਿਆਰ ਦਾ ਤਾਂ ਸਾਨੂੰ ਪਤਾ ਲੱਗਿਆ ਹੈਗਾ ਮੈਂ ਤੇ ਡੱਪੀ ਸਾਹਿਬ ਨਾਲ ਹੀ ਸਿੱਕੇ ਇਕੱਠੇ AMP ਤੋਂ ਉਹ ਕਿਹੜਾ ਬੰਦਾ ਹੈ ਜਿਹਦੇ ਤੋਂ ਇਹਨੇ ਲਿਆ ਸੀ 3 ਬੋਲਦਾ ਉਹ ਬੰਦਾ ਵੀ ਆਲਰੇਡੀ ਜੇਲ੍ਹ ਦੇ ਵਿੱਚ ਹੈ ਅਸੀਂ ਉਹ ਵੀ ਅੱਗੇ ਚੱਲ ਰਹੀ ਹੈ ਤੁਪੇ ਇੱਕ ਦੋਨੋਂ ਇਲੀਗਲ ਵੈਪਰ ਨਹੀਂ ਹਾਂ ਯੈਸ ਇਲੀਗਲ ਹੈ ਦੋਨੇ ਨਜਾਇਜ਼ ਹਥਿਆਰ ਨੇ ਕੀ ਸਰ ਪਿੰਡ ਦਾ ਕੋਈ ਸਰਪੰਚ ਵੀ ਇਨਵੋਲਡ ਹੋਆ ਜੀ ਹੁਣ ਤੱਕ ਸਾਹਮਣੇ ਆਈ ਨਹੀਂ ਜੀ ਕੋਈ ਅਜੇ ਚੱਲ ਰਹੀ ਜੀ ਅਜੇ ਤਾਂ ਪੁਛਗਿਛ ਤੇ ਚੱਲ ਰਹੀ ਹੈ ਅਜੇ ਤੱਕ ਜੋ ਜੋ ਵੀ ਹੈ ਐਫ ਆਈ ਆਰ ਐਫ ਆਈ ਆਰ ਦੇ ਵਿੱਚ ਜੋ ਇਹਨਾਂ ਦੇ ਨਾਮ ਲਿਖਾਏ ਉਹ ਤੇ ਪਲੱਸ ਜਿਹੜੇ ਬੰਦੇ ਅਸੀਂ ਫੜ ਰਹੇ ਆ ਇਹ ਅੱਗੇ ਕੀ ਪੁਛਗਿਛ ਤੇ ਦੱਸ ਰਹੇ ਆ ਉਹ ਸਰ ਰਿਮਾਰਕ ਦੇ ਬਾਰੇ ਚ ਕੀ ਕਰਨਾ ਹੈ ਰਿਮਾਰਕ ਪੇਸ਼ ਕਰਾਂਗੇ ਜੀ ਪੇਸ਼ ਕਰਕੇ ਲਵਾਵਾਂਗੇ ਰਿਮਾਰਕ ਉਹ ਸਰ ਰਿਮਾਰਕ ਠੀਕ ਥੈਂਕ ਯੂ